ਸਤਿ ਸ਼੍ਰੀ ਅਕਾਲ ਜੀ ਸਾਰੇ ਕਬੱਡੀ ਪ੍ਰੇਮੀਆਂ ਨੂੰ। ਬੇਨਤੀ ਕਰਨੀ ਸੀਗੀ ਵੀ ਜਿਹੜੀ ਆ ਸੋਸ਼ਲ ਮੀਡੀਆ ਤੇ ਦੋ ਕੁ ਦਿਨ ਤੋਂ ਰੌਲਾ ਪਿਆ ਹੋਇਆ ਸੀਗਾ, ਇੱਕ ਨਵੀਂ ਫੈਡਰੇਸ਼ਨ ਹੋਂਦ ਦੇ ਵਿੱਚ ਆਈ ਹੈ ਨਵੇਂ ਮੁੰਡਿਆਂ ਨੂੰ ਲੈ ਕੇ, ਨਵੇਂ ਮੁੰਡਿਆਂ ਲਈ ਪਲੇਟਫਾਰਮ ਬਣਿਆ ਇਹ। ਉਹਦੇ 'ਚ ਬਹੁਤ ਸਾਰੇ ਲੋਕ ਕਮੈਂਟ ਕਰਦੇ ਸੀਗੇ ਵੀ ਇਹ ਫੈਡਰੇਸ਼ਨ ਦਾ ਨਾਮ ਬਦਲ ਕੇ ਨਾਰਥ ਦਾ ਰੱਖ ਦਿੱਤਾ। ਸਾਰੇ ਦਰਸ਼ਕਾਂ ਨੂੰ, ਕਬੱਡੀ ਪ੍ਰੇਮੀਆਂ ਨੂੰ ਕਲੀਅਰ ਕਰ ਦੇਣਾ ਚਾਹੁੰਦੇ ਆ ਵੀ ਨਾਰਥ ਫੈਡਰੇਸ਼ਨ ਦੇ ਅੱਡ ਮੈਚ ਹੁੰਦੇ ਸੀਗੇ। ਅੱਜ ਬਲੀਨੇ ਉਹਨਾਂ ਦਾ ਕੱਪ ਚੱਲਦਾ ਤੇ ਸਾਡਾ ਅੱਜ ਬੱਲੋ ਮਾਜਰੇ ਕੱਪ ਸੀਗਾ ਨਵੇਂ ਮੁੰਡਿਆਂ ਦੀ ਫੈਡਰੇਸ਼ਨ ਦਾ। ਤੇ ਇਹ ਸਭ ਨਵੇਂ ਮੁੰਡਿਆਂ ਲਈ ਉਪਰਾਲਾ ਕਰਦੇ ਆ, ਬਾਕੀ ਸਾਰੀਆਂ ਫੈਡਰੇਸ਼ਨ ਆਪੋ ਆਪਣਾ ਬਹੁਤ ਵਧੀਆ ਕੰਮ ਕਰ ਰਹੀਆਂ। ਤੇ ਇਹੀ ਸਾਰਿਆਂ ਨੂੰ ਸੀਗਾ ਸਾਡਾ ਵੀ ਵੀ ਜਿਹੜੇ ਲੋਕਾਂ ਨੂੰ ਨਹੀਂ ਸੀ ਪਤਾ, ਜਿਹੜੇ ਕਹਿੰਦੇ ਸੀ ਨਾਮ ਬਦਲ ਕੇ ਰੱਖਿਆ ਆ, ਉਹਨਾਂ ਨੂੰ ਇਹ ਦੱਸਿਆ ਵੀ ਸਾਡੇ ਅਸੀਂ ਅੱਡ ਫੈਡਰੇਸ਼ਨ ਬਣਾਈ ਆ ਤੇ ਨਵੇਂ ਮੁੰਡਿਆਂ ਦੀ ਸਿਰਫ ਫੈਡਰੇਸ਼ਨ ਆ। ਬਾਕੀ ਸਰਪੰਚ ਤੁਹਾਨੂੰ ਪ੍ਰਧਾਨ ਸਾਹਿਬ ਸਾਡੇ ਦੱਸਦੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਮੇਰੇ ਵੀਰ, ਕੋਈ ਵੀ ਗੱਲ ਹੁੰਦੀ ਆਪਣੇ ਤੁਸੀਂ ਭਰਾ ਆ, ਤੁਹਾਡੇ ਸਾਰਿਆਂ ਸਹਿਯੋਗ ਨਾਲ ਹੀ ਹੈ ਫੈਡਰੇਸ਼ਨ। ਸਾਰਾ ਹੀ ਨਵੇਂ ਮੁੰਡਿਆਂ ਵਾਸਤੇ ਕੀਤਾ ਵੀ ਨਵੇਂ ਜਿੰਨੇ ਵੀ ਚਿਹਰੇ ਆ ਮੂਹਰੇ ਲੈ ਕੇ ਆਈਏ। ਤੇ ਬਾਕੀ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਸਾਰਿਆਂ ਦਾ ਵੀ ਸਾਡਾ ਦੋ ਦਿਨ ਫੈਡਰੇਸ਼ਨ ਬਣੀ, ਸਾਨੂੰ ਲੋੜ ਤੋਂ ਜ਼ਿਆਦਾ ਸਾਨੂੰ ਵਧੀਆ ਸਾਨੂੰ ਸਹਿਯੋਗ ਮਿਲਿਆ ਸਾਰਿਆਂ ਦਾ ਹੀ। ਤੇ ਬਾਕੀ ਮੇਰੇ ਵੀਰ, ਤੁਸੀਂ ਸਾਰੇ ਹੀ ਕੋਈ ਅ, ਤੁਹਾਨੂੰ ਹੱਕ ਆ, ਤੁਸੀਂ ਅਸੀਂ ਕੋਈ ਵੀ ਚੀਜ਼ ਸੋਸ਼ਲ ਮੀਡੀਆ ਤੇ ਪੈਂਦੀ, ਤੁਸੀਂ ਆਪਣੇ ਵਿਊ ਦੇ ਸਕਦੇ ਦੇ ਦੇ ਸਕਦੇ ਥੱਲੇ।
ਹਾਂ ਹਾਂਜੀ।
ਪਰ ਮੇਰੇ ਵੀਰ, ਕੋਈ ਵੀ ਜਾਣਕਾਰੀ ਕੋਲ ਪੁੱਛ ਲਿਆ ਕਰੋ, ਸਾਡਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ। ਅਸੀਂ ਆਪਣੀ ਇੱਕ ਵੱਖਰੀ ਸੰਸਥਾ ਬਣਾਈ ਆ, ਵੱਖਰੀ ਫੈਡਰੇਸ਼ਨ ਬਣਾਈ ਨਵੇਂ ਪਲੇਅਰਾਂ ਵਾਸਤੇ, ਤੇ ਉਹਨਾਂ ਦਾ ਵੱਖਰੀ ਫੈਡਰੇਸ਼ਨ ਨਾਰਥ, ਸਾਡੀ ਵੱਖਰੀ, ਸਾਡਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂਗਾ।
ਨਵੇਂ ਮੁੰਡਿਆਂ ਦੀ। ਧੰਨਵਾਦ।
ਧੰਨਵਾਦ ਜੀ।